ਗੁਰੂ ਕੀ ਬਾਣੀ ਸਾਨੂੰ ਸਮਝਾਉਣਾ ਕਰਦੀ ਹੈ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਸਤਿਗੁਰ ਜੀ ਮਾਨਵਤਾ ਨੂੰ ਸਮਝਾਉਂਦੇ ਨੇ, ਹੇ ਮਨੁੱਖ, ਕਈ ਜਨਮ ਤੂੰ ਕੀੜੇ ਤੇ ਪਤੰਗੇ ਬਣਿਆ ਹੈ, ਕਈ ਜਨਮ ਗੱਜ ਮੀਨ ਕੁਰੰਗਾ। ਗੱਜ ਦਾ ਅਰਥ ਹੈ ਹਾਥੀ, ਮੀਨ ਦਾ ਅਰਥ ਹੈ ਮਛਲੀ ਤੇ ਕੁਰੰਗਾ ਦਾ ਅਰਥ ਹੈ ਹਿਰਨ। ਸਤਿਗੁਰ ਦੀ ਬਾਣੀ ਮਨੁੱਖ ਨੂੰ ਟਾਰਗੇਟ ਕਰਦੀ ਹੈ ਕਿ ਹੇ ਮਨੁੱਖ, ਜਿਹੜਾ ਤੂੰ ਆ ਸਰੀਰ ਇੱਥੇ ਲੈ ਕੇ ਬੈਠਾ ਹੈ, ਇਸ ਤੋਂ ਪਹਿਲਾਂ ਤੂੰ ਕਈਆਂ ਜੂਨਾਂ ਦੇ ਵਿੱਚ ਭਟਕ ਚੁੱਕਿਆ ਹੈ। ਭਈ ਪ੍ਰਾਪਤ ਮਨੁੱਖ ਦੇਹਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਸਤਿਗੁਰ ਜੀ ਕਹਿੰਦੇ ਹਨ ਕਿ ਹੇ ਮਨੁੱਖ, ਇਹ ਵੱਡੇ ਭਾਗਾਂ ਦੇ ਨਾਲ ਤੈਨੂੰ ਦੇਹੀ ਮਿਲੀ ਹੈ ਤੇ ਇਸ ਦੇਹੀ ਦੇ ਨਾਲ ਪ੍ਰਮਾਤਮਾ ਵਿੱਚ ਲੀਨ ਹੋਣ ਦਾ ਇਹ ਸੁਭਾਗਾ ਸਮਾਂ ਹੈ। ਇਸ ਨੂੰ ਗਵਾ ਨਾ, ਇੱਕ ਇੱਕ ਸਮੇਂ ਨੂੰ ਲੇਖਾ ਲਾਉਣਾ ਕਰੋ। ਸਤਿਗੁਰ ਸੱਚੇ ਪਾਤਸ਼ਾਹ ਜੀ ਹਮੇਸ਼ਾ ਝੋਲੀਆਂ ਭਰਨ ਨੂੰ ਤਿਆਰ ਨੇ। ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਸਤਿਗੁਰ ਜੀ ਕਹਿੰਦੇ ਨੇ ਕਿ ਹੇ ਮਨੁੱਖ, ਕਈ ਜਨਮ ਤੂੰ ਪੰਛੀ ਬਣਿਆ ਹੈ, ਕਈ ਜਨਮ ਤੂੰ ਸੱਪ ਬਣਿਆ ਹੈ। ਸੰਗਤ ਜੀ, ਸੱਪ ਦੀਆਂ ਨਾ ਤਾਂ ਕੋਈ ਲੱਤਾਂ ਬਾਹਾਂ ਹੁੰਦੀਆਂ ਨੇ ਤੇ ਨਾ ਹੀ ਇਹਦੇ ਕੰਨ ਹੁੰਦੇ ਹਨ ਜਿਹਦੇ ਨਾਲ ਇਹ ਸੁਣ ਸਕੇ, ਤੇ ਆਪਣੇ ਸਰੀਰ ਨੂੰ ਧਰਤੀ ਦੇ ਉੱਪਰ ਘਟੀਸ ਕਰਕੇ ਰੇਂਗ ਕਰਕੇ ਚੱਲਦਾ ਹੈ। ਤੇ ਗੁਰੂ ਕੀ ਬਾਣੀ ਵੱਡੇ ਵੱਡੇ ਵਿਦਵਾਨਾਂ ਨੂੰ, ਰਾਗੀਆਂ, ਢਾਡੀਆਂ, ਗ੍ਰੰਥੀਆਂ ਨੂੰ, ਮਾਨਵਤਾ ਨੂੰ ਸਮਝਾਉਂਦੀ ਹੈ ਕਿ ਇਹ ਜਿਹੜੀ ਦੇਹੀ ਹੈ, ਇਸ ਨੂੰ ਲੇਖੇ ਲਾਉਣਾ ਕਰੀਏ। ਸਤਿਗੁਰ ਜੀ ਕਹਿੰਦੇ ਹਨ ਕਿ ਕਈ ਜਨਮ ਹੈਵਰ ਬ੍ਰਿਖ ਜੋਇਓ। ਸਤਿਗੁਰ ਜੀ ਕਹਿੰਦੇ ਹਨ ਕਿ ਹੈਵਰ ਦਾ ਅਰਥ ਹੈ ਕਿ ਘੋੜਾ ਤੇ ਬ੍ਰਿਖ ਦਾ ਅਰਥ ਹੈ ਬਲਦ। ਸਤਿਗੁਰ ਜੀ ਕਹਿੰਦੇ ਹਨ ਕਿ ਹੇ ਮਨੁੱਖ, ਤੈਨੂੰ ਕਈ ਜਨਮਾਂ ਤੱਕ ਕਦੇ ਤੂੰ ਘੋੜਾ ਬਣਦਾ ਹੈ, ਕਦੇ ਖੱਚਰ ਬਣਦਾ ਹੈ, ਕਦੇ ਬ੍ਰਿਖ ਭਾਵ ਕੇ ਬਲਦ ਬਣਦਾ ਹੈ। ਚੁਰਾਸੀ ਦੀਆਂ ਜਿਹੜੀਆਂ ਟੇਢੀਆਂ ਬੇਅੰਤ ਜੂਨਾਂ ਨੂੰ ਭੋਗ ਕਰਕੇ ਇਹ ਜਿਹੜੀ ਦੇਹੀ ਹੈ, ਇਹ ਤੈਨੂੰ ਵੱਡੇ ਭਾਗਾਂ ਦੇ ਨਾਲ ਅਕਾਲ ਪੁਰਖ ਨੇ ਦੇਣਾ ਕੀਤੀ ਹੈ। ਇਸ ਦੇਹੀ ਨੂੰ ਜਿਨ੍ਹਾਂ ਸਰੀਰਾਂ ਨੂੰ ਸੁਰਤ ਆਈ ਹੈ, ਉਹਨਾਂ ਸਰੀਰਾਂ ਨੇ ਸੁਰਤ ਨੂੰ ਸ਼ਬਦ ਦੀ ਖੁਰਾਕ ਦਿੱਤੀ ਹੈ ਤੇ ਉਹਨਾਂ ਹੀ ਸਰੀਰਾਂ ਦਾ ਜਿਹੜਾ ਆਇਆ ਹੈ ਉਹ ਸਫਲਾ ਹੋਇਆ ਹੈ। ਅੱਗੇ ਸਤਿਗੁਰ ਜੀ ਕਹਿੰਦੇ ਹਨ, ਮਿਲ ਜਗਦੀਸ਼ ਮਿਲਨ ਕੀ ਬਰੀਆ। ਵਾਹਿਗੁਰੂ। ਸਤਿਗੁਰ ਜੀ ਕਹਿੰਦੇ ਹਨ ਕਿ ਹੇ ਮਨੁੱਖ, ਜਗਦੀਸ਼ ਭਾਵ ਕਿ ਅਕਾਲ ਪੁਰਖ ਨੂੰ ਮਿਲਣ ਦੀ ਇਹ ਤੇਰੀ ਵਾਰੀ ਹੈ। ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਦੇਹ ਸੰਜਰੀਆ। ਚਿਰਾਂ ਕਾਲਾਂ ਤੋਂ, ਚਿਰਾਂ ਕਾਲਾਂ ਦਾ ਅਰਥ ਹੈ ਜੁਗਾਂ ਜੁਗੰਤਰਾਂ ਤੋਂ ਧੱਕੇ ਖਾ ਖਾ ਕੇ ਹੇ ਮਨੁੱਖ, ਤੈਨੂੰ ਦੇਹੀ ਮਿਲੀ ਹੈ। ਚਿਰੰਕਾਲ ਇਹ ਦੇਹ ਸੰਜਰੀਆ, ਚਿਰਾਂ ਕਾਲਾਂ ਤੋਂ ਬਾਅਦ ਸੰਜੋਗਾਂ ਦੇ ਨਾਲ ਇਹ ਦੇਹੀ ਸਾਨੂੰ ਪ੍ਰਾਪਤ ਹੋਈ ਹੈ ਤੇ ਇਸ ਦੇਹੀ ਦੇ ਨਾਲ ਅਸੀਂ ਭਜਨ ਬੰਦਨੀ ਬੰਦਗੀ ਕਰਕੇ ਅਕਾਲ ਪੁਰਖ ਦੀ ਬਾਣੀ ਨੂੰ ਮਨ ਕਰਕੇ ਆਪਣਾ ਆਇਆ ਸਫਲਾ ਕਰਨਾ ਹੈ। ਤੇ ਇਹ ਜਿਹੜੀ ਸੇਵਾ ਹੈ, ਇਹ ਕਿਸੇ ਵਿਰਲੇ ਸਰੀਰ ਦੇ ਹੱਥ ਆਉਂਦੀ ਹੈ, ਨਹੀਂ ਤਾਂ ਗੁਰੂ ਕੀ ਬਾਣੀ ਫੇਰ ਕਹਿੰਦੀ ਹੈ, ਅੰਤ ਖੇਹ ਕੀ ਖੇਹ।